ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਆ ਗਈ ਹਾਂ ਜੀ ਫਿਰ ਇੱਕ ਵੀਡੀਓ ਲੈ ਕੇ। ਤੇ ਆਹ ਜਿਹੜੀ ਡਰਿੰਕ ਹੈ ਨਾ, ਮੈਂ ਪੀਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਆਹ ਡਰਿੰਕ ਪੀਣ ਦੇ ਨਾਲ ਨਾ ਤਿੰਨ ਫਾਇਦੇ ਨੇ। ਤਿੰਨ ਕਿਹੜੇ ਕਿਹੜੇ ਫਾਇਦੇ ਨੇ? ਇੱਕ ਤਾਂ ਇਹਦੇ ਨਾਲ ਪਿਗਮੈਂਟੇਸ਼ਨ ਤੇ ਛਾਈਆਂ ਠੀਕ ਹੁੰਦੀਆਂ ਨੇ। ਦੂਜਾ ਇਹਦੇ ਨਾਲ ਕੀ ਹੁੰਦਾ, ਵਾਲ ਜਿਹੜੇ ਆਪਣੇ ਰੁੱਖੇ ਸੁੱਖੇ ਬੇਜਾਨ ਹੁੰਦੇ ਨੇ, ਉਹ ਮੈਂ ਪਤਲੀ ਆ। ਤੇ ਆਹ ਜਿਹੜੀ ਡਰਿੰਕ ਹੈ ਨਾ, ਬਣਾਉਣੀ ਇੰਨੀ ਸੌਖੀ ਹੈ ਤੇ ਪੀਣੀ ਇੰਨੀ ਸਵਾਦ ਲੱਗਦੀ ਹੈ ਨਾ। ਤੁਸੀਂ ਪਹਿਲਾਂ ਇਹਨੂੰ ਦੇਖੋ ਕਿ ਮੈਂ ਬਣਾਇਆ ਕਿੱਦਾਂ ਹੈ। ਉਸ ਤੋਂ ਪਹਿਲਾਂ ਮੈਂ ਤੁਹਾਡੇ ਜਿਹੜੇ ਨਾਮ ਨੇ ਨਾ, ਉਹ ਬੋਲ ਦਿੰਦੀ ਹਾਂ ਚੈਨਲ ਤੇ, ਠੀਕ ਹੈ? ਫਿਰ ਤੁਸੀਂ ਦੇਖੋ ਇਸ ਡਰਿੰਕ ਨੂੰ ਕਿੱਦਾਂ ਪੀਣਾ ਹੈ ਤੇ ਤਿੰਨ ਤਿੰਨ ਫਾਇਦੇ ਲਓ ਇਸ ਡਰਿੰਕ ਨੂੰ ਪੀ ਕੇ, ਠੀਕ ਹੈ? ਤੇ ਅੱਜ ਜਿਹੜੇ ਨਾਮ ਹੈਗੇ ਨੇ, ਰੁਪਿੰਦਰ ਕੌਰ ਫਿਰੋਜ਼ਪੁਰ ਤੋਂ, ਕਰਮਜੀਤ ਕੌਰ ਮਾਨਸਾ, ਮਨਜੀਤ ਕੌਰ, ਸਰਬਜੀਤ ਕੌਰ, ਕੁਲਦੀਪ ਕੌਰ ਬਲਾਚੌਰ ਤੋਂ। ਬਹੁਤ ਬਹੁਤ thank you ਜੀ ਤੁਹਾਡਾ, ਤੁਸੀਂ ਮੇਰੇ ਨਾਲ ਜੁੜੇ ਹੋ, ਤੁਸੀਂ ਮੇਰੇ ਚੈਨਲ ਨਾਲ ਜੁੜੇ ਹੋ, ਤੁਸੀਂ ਮੇਰੀ ਵੀਡੀਓ ਦੇਖੀ ਹੈ, ਵੀਡੀਓ ਨੂੰ ਪਿਆਰ ਕੀਤਾ ਤੇ ਤੁਸੀਂ ਆਪਣਾ ਨਾਮ ਲਿਖਿਆ ਹੈ, ਤੇ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੇਰੇ ਫੈਮਿਲੀ ਦੇ ਮੈਂਬਰ ਬਣ ਚੁੱਕੇ ਹੋ, ਠੀਕ ਹੈ? ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਹੀ ਤੁਸੀਂ ਵੀਡੀਓ ਨੂੰ ਦੇਖਦੇ ਰਿਹਾ ਕਰੋ। ਵੀਡੀਓ ਬਹੁਤ ਵਧੀਆ ਹੁੰਦੀਆਂ, ਤੁਹਾਡੇ ਫਾਇਦੇ ਲਈ ਹੁੰਦੀਆਂ ਨੇ। ਜਿਨ੍ਹਾਂ ਭੈਣਾਂ ਚਾਹੁੰਦੀਆਂ ਨੇ ਨਾ, ਜਿਹੜੀਆਂ ਭੈਣਾਂ ਕਿ ਖੂਬਸੂਰਤ ਰਹੀਏ ਸਾਰੀ ਉਮਰ, ਚਲੋ ਬੁਢਾਪਾ ਤੇ ਆਉਣਾ ਹੀ ਆਉਣਾ, ਪਰ ਨਹੀਂ, ਕੰਟਰੋਲ 'ਚ ਕਰਨਾ ਆਪਣੇ ਹੱਥ ਵਿੱਚ ਹੈਗੇ, ਜਿੱਦਾਂ ਕਿ ਮੈਂ ਕੀਤਾ ਹੋਇਆ, ਠੀਕ ਹੈ? ਚਾਲੀ ਬਿਆਲੀ ਸਾਲ ਦੀ ਉਮਰ ਵਿੱਚ ਵੀ ਆਪਾਂ, ਤੁਸੀਂ ਦੇਖ ਸਕਦੇ ਹੋ ਮੈਨੂੰ, ਠੀਕ ਹੈ? ਤੇ ਆਹ ਜੂਸ ਪੀ ਕੇ ਆਪਣਾ weight ਮੇਰਾ ਦੇਖ ਲਓ, ਬਿਲਕੁਲ ਟਮੀ ਬਿਲਕੁਲ ਮੇਰੀ ਫਲੈਟ ਆ, ਠੀਕ ਹੈ ਜੀ? ਤੇ ਇਹਦੇ ਨਾਲ ਹੀ ਸਕਿਨ ਤੇ ਗਲੋ ਆਉਂਦਾ, ਇਹਦੇ ਨਾਲ ਹੀ ਜਿਹੜੇ ਮੇਰੇ ਵਾਲ ਆ ਦੇਖ ਸਕਦੇ ਹੋ, ਇਹਦੇ ਨਾਲ ਵਾਲ ਵੀ ਬਹੁਤ ਲੰਬੇ ਤੇ ਸਿਲਕੀ ਸਿਲਕੀ ਵਾਲ ਹੋ ਜਾਂਦੇ ਨੇ ਅਗਰ ਇਹ ਵਾਲੀ ਡਰਿੰਕ ਤੁਸੀਂ ਪੀਣਾ ਸਟਾਰਟ ਕਰਦੇ ਹੋ। ਪਹਿਲਾਂ ਤੁਸੀਂ ਦੇਖੋ ਇਸ ਡਰਿੰਕ ਨੂੰ ਬਣਾਇਆ ਕਿੱਦਾਂ ਆਪਾਂ, ਫਿਰ ਮੈਂ ਕਰਦੀ ਹਾਂ ਤੁਹਾਡੇ ਨਾਲ ਬਾਕੀ ਗੱਲਬਾਤ।
ਤੇ ਹਾਂਜੀ, ਛਾਈਆਂ ਨੂੰ ਠੀਕ ਕਰਨ ਵਾਲੀ ਤੇ weight loss ਕਰਨ ਵਾਲੀ ਡਰਿੰਕ ਆਪਾਂ ਕਰਦੇ ਹਾਂ ਤਿਆਰ। ਤੇ ਇੱਥੇ ਲਿਆ ਮੈਂ ਅੱਧਾ ਗਲਾਸ ਪਾਣੀ ਦਾ ਤੇ ਲਏ ਨੇ ਚੀਆ ਸੀਡ। ਚੀਆ ਸੀਡ ਯਾਨੀ ਕਿ ਜਿਹੜੇ ਬੀਜ ਹੁੰਦੇ ਛੋਟੇ ਛੋਟੇ, ਇਹਨਾਂ ਨੂੰ ਆਪਾਂ ਅੱਧਾ ਚਮਚ ਜਿਹੜਾ ਭੇ ਕੇ ਇੱਦਾਂ ਪਾਣੀ ਵਿੱਚ ਰੱਖ ਦੇਣਾ ਹੈ ਜਦ ਤੱਕ ਇਹ ਭਿੱਜਣਗੇ। ਤੇ ਆਪਾਂ ਇੱਧਰ ਤਿਆਰ ਕਰਦੇ ਹਾਂ, ਧਨੀਆ ਹੈਗਾ ਏ, ਪੁਦੀਨਾ ਹੈਗਾ ਏ ਤੇ ਅੱਧਾ ਲਿਆ ਖੀਰਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਏ ਤੇ ਟੁੱਕ ਲਿਆ ਏ ਖੀਰੇ ਨੂੰ, ਤੇ ਇਹਨੂੰ ਆਪਾਂ ਗ੍ਰੈਂਡ ਕਰ ਲੈਂਦੇ ਹਾਂ ਮਿਕਸੀ 'ਚ, ਇਹਦਾ ਬਣਾ ਲੈਂਦੇ ਹਾਂ ਇੱਕ ਜੂਸ, ਇੱਕ ਚਟਣੀ ਜਿਹੀ ਬਣਾ ਲੈਣੀ ਹੈ, ਠੀਕ ਹੈ? ਯਾਨੀ ਕਿ ਆਪਣੇ ਇਹਦਾ ਜੂਸ ਚਾਹੀਦਾ। ਇੰਨਾ ਵਧੀਆ ਹੁੰਦਾ ਛਾਈਆਂ ਵਾਸਤੇ ਔਰ weight loss ਵਾਸਤੇ। ਤੁਸੀਂ ਕਦੀ ਪੀਣਾ ਸਟਾਰਟ ਕਰੋਗੇ ਨਾ, ਹੁਣ ਗਰਮੀਆਂ ਨੇ, ਤਾਂ ਫਿਰ ਤੁਸੀਂ ਮੈਨੂੰ ਯਾਦ ਕਰੋਗੇ ਕਿ ਵਾਕਈ ਬਹੁਤ ਵਧੀਆ ਡਰਿੰਕ ਦੱਸੀ ਹੈ। ਤੇ ਦੇਖੋ, ਥੋੜ੍ਹਾ ਜਿਹਾ ਮੈਂ ਇਹਦੇ 'ਚ ਪਾਣੀ ਪਾ ਲਿਆ ਸੀ, ਥੋੜ੍ਹਾ ਜਿਹਾ ਪਾਇਆ, ਯਾਨੀ ਕਿ ਅੱਧੀ ਕੀ ਗਲਾਸੀ ਤੋਂ ਵੀ ਘੱਟ ਪਾਣੀ ਮੈਂ ਪਾ ਕੇ ਤੇ ਇਹਦਾ ਮੈਂ ਰੂਸ ਜਿਹੜਾ ਸਾਰਾ ਮਤਲਬ ਕਿ ਜੂਸ ਜਿਹਾ ਉਹ ਕੱਢ ਲਿਆ। ਤੇ ਇਸ ਤਰੀਕੇ ਨਾਲ ਆਪਾਂ ਸਾਰਾ ਇਹਨੂੰ ਛੰਨੀ ਦੀ ਮਦਦ ਨਾਲ ਛਾਣ ਲੈਣਾ ਹੈ। ਇਹ ਜਿਹੜਾ ਆਪਾਂ ਵੇਸਟ ਨਹੀਂ ਕਰਨਾ, ਇਹ ਤੁਸੀਂ ਅੱਖਾਂ ਤੇ, ਅਗਰ ਤੁਹਾਡਾ ਡਾਰਕ ਸਰਕਲ ਨੇ, ਅੱਖਾਂ ਤੇ ਲਗਾ ਕੇ ਰੱਖ ਸਕਦੇ ਹੋ ਦਸ ਵੀਹ ਮਿੰਟ, ਆਪਣੇ ਚਿਹਰੇ ਤੇ ਵੀ ਲਗਾ ਸਕਦੇ ਹੋ। ਛਾਈਆਂ ਵਾਸਤੇ ਬਹੁਤ ਵਧੀਆ ਹੁੰਦਾ ਹੈ। ਜਦੋਂ ਤੱਕ ਆਪਾਂ ਜੂਸ ਕੱਢਿਆ, ਚੀਆ ਸੀਡ ਉਹ ਦੇਖੋ ਭਿੱਜ ਗਏ ਨੇ, ਬਹੁਤ ਸੋਹਣੀ ਜੈਲੀ ਜਿਹੀ ਬਣ ਗਈ ਹੈ। ਤੇ ਇਹ ਆਪਾਂ ਅੱਧਾ ਗਲਾਸ ਇਹਦੇ ਵਿੱਚ ਪਾ ਲੈਣਾ ਇੱਦਾਂ ਕਰਕੇ, ਠੀਕ। ਤੇ ਅੱਧਾ ਆਪਣਾ ਪਿਆ ਹੋਇਆ ਹੈ, ਦੋ ਗਲਾਸ ਜਾਣੀ ਕਿ ਜੂਸ ਦੇ ਆਪਣੇ ਰੈਡੀ ਹੋ ਗਏ ਨੇ।
ਹਾਂਜੀ, ਤੁਸੀਂ ਦੇਖਿਆ ਨਾ ਕਿੰਨੇ ਸੌਖੇ ਤਰੀਕੇ ਨਾਲ ਵਾਲੀ ਡਰਿੰਕ ਤਿਆਰ ਹੁੰਦੀ ਹੈ।
ਇਹ ਚੀਆ ਸੀਡ ਇੰਨੀ ਵਧੀਆ ਹੁੰਦੀ ਹੈ ਸਕਿਨ ਵਾਸਤੇ ਵੀ, ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਦਿੰਦਾ, ਵਾਲ ਵੀ ਇੱਕਦਮ ਇੰਨੇ ਚਮਕੀਲੇ ਤੇ ਇੱਕਦਮ ਮਤਲਬ ਕਿ ਭੋਰਾ ਨਹੀਂ ਵਾਲ ਝੜਦੇ ਹੈਗੇ, ਲੰਬੇ ਵੀ ਹੋ ਜਾਂਦੇ ਨੇ।
ਜਿਹੜੇ ਚੀਆ ਸੀਡ ਹੁੰਦੇ ਨੇ ਨਾ, ਬਹੁਤ ਵਧੀਆ ਹੁੰਦੇ ਨੇ, ਇੰਨੇ ਸਵਾਦ ਲੱਗਦੇ ਨੇ, ਟੇਸਟੀ ਲੱਗਦੇ। ਮੈਂ ਤਾਂ ਦਹੀਂ 'ਚ ਪਾ ਕੇ ਵੀ ਖਾਂਦੀ ਹਾਂ, ਰੋਸਟ ਕਰਕੇ ਰੱਖੇ ਹੋਏ ਨੇ। ਜਿਵੇਂ ਮੈਂ ਕੱਲ੍ਹ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ, ਪੰਜ ਬੀਜ ਹੁੰਦੇ ਨੇ।
ਤੇ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾਇਆ ਇਹਦੇ ਵਿੱਚ।
ਇੱਕ ਸੀਗਾ ਪੰਪਕਿਨ ਬੀਜ, ਯਾਨੀ ਕਿ ਕੱਦੂ ਦੇ ਬੀਜ, ਇੱਕ ਸੀਗੇ ਸੂਰਜਮੁਖੀ ਦੇ ਬੀਜ, ਇੱਕ ਸੀਗੀ ਅਲਸੀ, ਚੌਥਾ ਸੀਗਾ ਚੀਆ ਸੀਡ।
ਚਾਰਾਂ ਨੂੰ ਮੈਂ ਇੰਨਾ ਇੰਨਾ ਭੁੰਨ ਕੇ ਨਾ ਉਹ ਰੱਖਿਆ ਹੋਇਆ ਪੈਕਟ ਵਿੱਚ, ਉਹ ਥੋੜ੍ਹਾ ਜਿਹਾ ਮੈਂ ਇੰਨਾ ਕੁ ਚਾਹੇ ਮੈਂ ਵੈਸੇ ਹੀ ਖਾ ਲੈਂਦੀ ਫੱਕਾ ਮਾਰ ਕੇ ਸਵੇਰੇ, ਚਾਹੇ ਮੈਂ ਮਤਲਬ ਕਿ ਦਹੀਂ ਦੇ ਵਿੱਚ ਪਾ ਕੇ ਖਾ ਲੈਂਦੀ ਹਾਂ। ਜਦੋਂ ਆਪਣਾ ਨੌ ਦਸ ਵਜੇ ਰੋਟੀ ਪਾਣੀ ਆਪਾਂ ਖਾਣ ਦਾ ਟਾਈਮ ਹੁੰਦਾ, ਉਸ ਟਾਈਮ ਤੁਸੀਂ ਉਹ ਪਹਿਲਾਂ ਪਹਿਲਾਂ ਖਾ ਸਕਦੇ ਹੋ। ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਚੀਜ਼ਾਂ ਤੁਸੀਂ ਖਾ ਪੀ ਸਕਦੇ ਹੋ, ਠੀਕ ਹੈ। ਨਾਸ਼ਤਾ ਮੈਂ ਬਿਲਕੁਲ ਹਲਕਾ ਫੁਲਕਾ ਹੀ ਕਰਨੀ ਹੁੰਦੀ ਆ ਤੇ ਆਹ ਮੇਰੀ ਡਾਈਟ ਹੁੰਦੀ ਹੈ ਜਿਹੜੀ ਮੈਂ ਪੀਂਦੀ ਰਹਿੰਦੀ। ਇਹ ਡਾਈਟ ਮੈਂ ਲੈ ਰਹੀ ਹਾਂ ਦੁਪਹਿਰ ਟਾਈਮ, ਠੀਕ ਹੈ। ਦੁਪਹਿਰ ਟਾਈਮ ਤੁਸੀਂ ਨਾਲੇ ਤਾਂ ਇੱਕ ਠੰਡਕ ਦੇਗਾ, ਗਰਮੀ ਹੈ, ਤੇ ਨਾਲੇ ਤੁਹਾਡੇ ਇੰਨੇ ਮਤਲਬ ਕਿ ਸਵੇਰੇ ਪੀਂਦੇ ਹੋ ਤਾਂ ਸਭ ਤੋਂ ਵੱਧ ਜ਼ਿਆਦਾ ਫਾਇਦਾ ਹੈ ਸਵੇਰੇ ਪੀਂਦੇ ਹੋ, ਕਿਉਂਕਿ ਇਹ weight loss ਕਰਨ ਵਿੱਚ ਬਹੁਤ ਵਧੀਆ ਹੁੰਦੇ ਨੇ ਚੀਆ ਸੀਡ। Weight loss ਜਿਨ੍ਹਾਂ ਨੂੰ ਚਾਹੀਦਾ ਵੈਸੇ weight loss ਕਰਨਾ ਹੈ, ਬਹੁਤ ਜਲਦੀ ਇਹ weight loss ਕਰਦਾ ਚੀਆ ਸੀਡ, ਔਰ ਸਕਿਨ ਵਿੱਚ ਵੀ ਇੱਕਦਮ ਤਰੋ ਤਾਜ਼ਾ ਸਕਿਨ ਨੂੰ ਕਰ ਦਿੰਦਾ ਹੈ। ਆਪਣੇ ਅੰਦਰ ਜਿਹੜੇ ਬਲੱਡ ਗੰਦਾ ਹੋਵੇ ਉਹਨੂੰ ਇਹ ਸਾਫ਼ ਕਰਨ ਵਿੱਚ ਮਦਦ ਕਰਦਾ ਹੈ। ਲੀਵਰ 'ਚ ਕਿਸੇ ਦੇ ਖਰਾਬੀ ਹੋਵੇ, ਲੀਵਰ 'ਚ ਗਰਮੀ ਹੋਵੇ, ਉਹਨੂੰ ਸਾਫ਼ ਕਰਦਾ, ਠੀਕ ਹੈ। ਤੇ ਆਪਣੇ ਪੇਟ ਨੂੰ ਜਿਹਨਾਂ ਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੈ, ਕਬਜ਼ ਦੀ ਪ੍ਰੋਬਲਮ ਨੂੰ ਠੀਕ ਕਰਦਾ ਹੈ। ਤੇ ਇਸ ਤਰੀਕੇ ਨਾਲ ਅੱਧਾ ਕੁ ਚਮਚਾ, ਪੌਣਾ ਚਮਚਾ ਤੁਸੀਂ ਭੇ ਕੇ ਰੱਖ ਲੈਣਾ ਹੈ। ਤੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਧਨੀਆ ਪੁਦੀਨਾ ਤੇ ਆਮ ਆਪਣੇ ਘਰੇ ਹੁੰਦਾ ਹੀ ਹੈ, ਠੀਕ ਹੈ। ਬਸ ਜੂਸ ਬਣਾਓ ਤੇ ਪੀਓ, ਹਨਾ। ਡੇਲੀ 'ਚ ਦੋ ਗਲਾਸ ਵੀ ਪੀ ਸਕਦੇ ਹੋ ਤੁਸੀਂ, ਬਹੁਤ ਵਧੀਆ। ਮੇਰਾ ਇੱਕ ਗਲਾਸ ਹੁਣ ਪਿਆ ਹੋਇਆ, ਮੈਂ ਸ਼ਾਮ ਨੂੰ ਪੀ ਲੈਣਾ ਇੰਨਾ ਕੁ, ਉਹਦੇ ਵਿੱਚ ਫਿਰ ਮੈਂ ਭੇ ਕੇ ਰੱਖ ਦੇਣਾ ਚੀਆ ਸੀਡ, ਸ਼ਾਮ ਨੂੰ ਮੈਂ ਫਿਰ ਪੀ ਲੈਣਾ ਹੈ, ਠੀਕ ਹੈ। ਇਹ ਵਾਲੀਆਂ ਚੀਜ਼ਾਂ ਮੈਂ ਜ਼ਿਆਦਾ ਤੋਂ ਜ਼ਿਆਦਾ ਪੀਂਦੀ ਰਹਿੰਦੀ ਹਾਂ ਘਰੇ, ਕਿਉਂਕਿ ਇਹ ਨਹੀਂ ਹੁੰਦਾ ਤੁਹਾਨੂੰ ਨਵਾਂ ਨਵਾਂ ਲੱਗੂਗਾ ਕਿ ਝੰਜਟ ਹੈ ਬਣਾਉਣ ਦਾ ਇੱਦਾਂ ਉੱਦਾਂ। ਜਦੋਂ ਤੁਹਾਨੂੰ ਆਦਤ ਪੈ ਜਾਣੀ ਹੈ ਨਾ, ਤੁਸੀਂ ਅੰਦਰ ਬਾਹਰ ਅੰਦਰ ਜਾਂਦੇ ਬਾਹਰ ਜਾਂਦੇ ਆਪਣਾ ਕੰਮ ਜਿਹੜਾ ਆਪਾਂ ਕਰਦੇ ਹਾਂ ਕਿਚਨ ਦਾ, ਹੈ ਨਾ, ਆਪਾਂ ਘਰ ਕੰਮ ਜੋ ਵੀ ਕਰਦੇ ਹਾਂ, ਉਹਦੇ ਨਾਲ ਨਾਲ ਆਪਣੀ ਡਾਈਟ ਵੀ ਹੋਣੀ ਸ਼ੁਰੂ ਹੋ ਜਾਣੀ ਹੈ, ਆਪਣੀ ਡਾਈਟ ਦਾ ਵੀ ਧਿਆਨ ਰੱਖਣਾ ਸ਼ੁਰੂ ਹੋ ਜਾਣਾ ਜਦੋਂ ਤੁਸੀਂ ਆਦਤ ਜੀ ਤੁਹਾਨੂੰ ਪੈ ਗਈ। ਹੁਣ ਮੈਨੂੰ ਆਦਤ ਹੈ ਸਵੇਰੇ ਉੱਠਦੀ ਹਾਂ, ਉੱਠ ਕੇ ਸਵੇਰੇ ਮੈਂ ਤੁਹਾਨੂੰ ਦੱਸਿਆ ਕਦੀ ਮੈਂ ਦਾਲਚੀਨੀ ਵਾਲਾ ਪਾਣੀ ਪੀ ਲੈਂਦੀ, ਜਾਂ ਮੈਂ ਜੂਸ ਬਣਾਇਆ ਉਹ ਪੀ ਲੈਂਦੀ ਹਾਂ, ਚਾਹੇ ਮੈਂ ਮੇਥੀ ਜਿਹੜਾ ਸੌਂਫ ਵਾਲਾ ਪਾਣੀ ਉਹ ਪੀ ਲੈਂਦੀ। ਮੈਂ ਹਫ਼ਤੇ ਵਿੱਚ ਜਾਣੀ ਕਿ ਬਦਲ ਬਦਲ ਕੇ ਪਾਣੀ ਪੀਂਦੀ ਰਹਿੰਦੀ ਹਾਂ। ਬੰਦਾ ਇੱਕ ਤਾਂ ਹੁੰਦਾ ਵੀ ਇੱਕ ਬੋਰ ਵੀ ਨਹੀਂ ਹੁੰਦਾ ਬੰਦਾ, ਇੱਕ ਮੂੰਹ ਦਾ ਟੇਸਟ ਵੀ ਨਹੀਂ ਖਰਾਬ ਹੁੰਦਾ। ਚਾਰ ਪੰਜ ਪਾਣੀ ਮੈਂ ਬਦਲ ਬਦਲ ਕੇ ਪੀਂਦੀ ਰਹਿੰਦੀ ਹਾਂ, ਚੀਆ ਸੀਡ ਵਾਲੇ ਪੀਂਦੀ ਰਹਿੰਦੀ। ਹੁਣ ਗਰਮੀ ਆ ਜਾਣੀ, ਜ਼ਿਆਦਾਤਰ ਮੈਂ ਇਹੀ ਪੀਆ ਕਰਾਂਗੀ, ਠੀਕ ਹੈ, ਕਿਉਂਕਿ ਮੈਂ ਸਰਦੀ ਵਿੱਚ ਸਕਿਪ ਕੀਤੇ ਹੋਏ ਸੀਗੇ। ਤੇ ਇਹ ਤੁਹਾਡੇ weight loss ਕਰਨ ਵਿੱਚ ਬਹੁਤ ਵਧੀਆ ਹੈ, ਇੱਕਦਮ ਸਕਿਨ ਵੀ ਇੱਕਦਮ ਇੰਨੀ ਗਲੋ ਸਕਿਨ ਕਰ ਦਿੰਦੇ ਨਾ, ਬਹੁਤ ਜ਼ਿਆਦਾ ਇੱਕਦਮ ਨੈਚੁਰਲ ਜਿਹਾ ਜਿਹੜਾ ਮੋਇਸਚਰਾਈਜ਼ਰ ਆਪਾਂ ਨੂੰ ਚਾਹੀਦਾ ਹੁੰਦਾ ਹੈ ਨਾ, ਮੋਇਸਚਰਾਈਜ਼ਰ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਤੁਸੀਂ ਇਹ ਵਾਲਾ ਜੂਸ ਪੀਣ ਲੱਗ ਜੇ ਲੱਗ ਜਾਓਗੇ। ਤੇ ਵੱਧ ਤੋਂ ਵੱਧ ਇਦਾਂ ਹੀ ਤੁਸੀਂ ਕਮੈਂਟ ਕਰਕੇ ਆਪਣੇ ਨਾਮ ਜ਼ਰੂਰ ਲਿਖਿਆ ਕਰੋ, ਕਿੱਥੋਂ ਕਿੱਥੋਂ ਤੁਸੀਂ ਮੈਨੂੰ ਦੇਖਦੇ ਹੋ, ਆਪਣਾ ਪਤਾ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਂ ਤੁਹਾਡੇ ਅਗਲੀ ਵੀਡੀਓ ਵਿੱਚ ਤੁਹਾਡੇ ਨਾਮ ਬੋਲ ਸਕਾਂ। ਤੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਇਹ ਦੇਖੋ ਬਹੁਤ ਹੀ ਟੇਸਟੀ ਲੱਗਦੀ ਹੈ, ਇੰਨੀ ਮਜ਼ੇਦਾਰ ਹੋ ਜਾਂਦੀ ਹੈ ਨਾ। ਪੁਦੀਨਾ ਜਿਹੜਾ ਹੁੰਦਾ ਨਾ, ਮੈਂ ਕਹਿੰਦੀ ਇੰਨਾ ਵਧੀਆ ਹੁੰਦਾ ਆਪਣੀ ਸਕਿਨ ਲਈ, ਛਾਈਆਂ ਵਾਸਤੇ ਇੰਨਾ ਵਧੀਆ ਹੁੰਦਾ ਪੁਦੀਨਾ ਤੇ ਧਨੀਆ। ਤੁਸੀਂ ਇਹਦਾ ਰਸ ਕੱਢ ਕੇ ਨਾ ਆਪਣੇ ਚਿਹਰੇ ਤੇ ਵੀ ਰਾਤ ਨੂੰ ਕੋਟਨ ਦੇ ਨਾਲ ਲਗਾ ਸਕਦੇ ਹੋ, ਜਿਨ੍ਹਾਂ ਦੇ ਇਹਨਾਂ ਚੀਜ਼ਾਂ ਤੇ ਕਈ ਵਾਰ ਹੁੰਦਾ ਇਹਨਾਂ ਚੀਜ਼ਾਂ ਤੇ ਕਾਲੇ ਕਾਲੇ ਧੱਬੇ ਛਾਈਆਂ ਹੁੰਦੀਆਂ ਨੇ ਜਾਂ ਨੋਜ਼ ਤੇ ਹੁੰਦੀ ਹੈ ਇਹ ਚੀਜ਼ਾਂ ਤੇ, ਕਈ ਵਾਰ ਇੱਥੇ ਇੱਥੇ ਹੁੰਦੇ ਨੇ, ਮਤਲਬ ਕਿ ਛੋਟੇ ਛੋਟੇ ਚਟਾਕ ਹੁੰਦੇ ਨੇ। ਤੁਸੀਂ ਇਹਦਾ ਜੂਸ ਕੱਢ ਕੇ ਵੀ ਨਾ, ਤੇ ਉਹ ਵੀ ਜਿਵੇਂ ਹੁਣ ਮੈਂ ਇਹਨੂੰ ਉਹ ਪੁਣਿਆ ਹੈ ਤੇ ਉਹ ਨਿਕਲਿਆ ਨਾ ਇਹਦਾ ਜਿਹੜਾ ਚੂਰਾ ਭੂਰਾ ਜਿਹਾ ਨਿਕਲ ਗਿਆ ਹਨਾ, ਉਹ ਤੁਸੀਂ ਵੀ ਆਪਣੇ ਚਿਹਰੇ ਤੇ ਇੱਦਾਂ ਕਰਕੇ ਲੇਪ ਜਿਹੜਾ ਅੱਧਾ ਪੌਣਾ ਘੰਟਾ ਲਗਾ ਕੇ ਰੱਖ ਸਕਦੇ ਹੋ। ਡਾਰਕ ਸਰਕਲ ਨੇ ਅੱਖਾਂ ਦੇ ਉੱਪਰ ਲਗਾ ਲਓ, ਡਾਰਕ ਸਰਕਲ ਠੀਕ ਹੋ ਜਾਣਗੇ।
ਪਿਗਮੈਂਟੇਸ਼ਨ ਜਿਹੜੀ ਹੈ ਪੀਣ ਨਾਲ ਤਾਂ ਠੀਕ ਹੋਣੀ ਹੀ ਹੋਣੀ ਹੈ, ਤੇ ਉਹ ਚੀਜ਼ ਲਗਾ ਵੀ ਲਓਗੇ ਤਾਂ ਉਸ ਤੋਂ ਡਬਲ ਫਾਇਦਾ ਹੋ ਜਾਵੇਗਾ। ਬਹੁਤ ਵਧੀਆ ਡਰਿੰਕ ਹੈ, ਤੁਸੀਂ ਵੀ ਬਣਾ ਕੇ ਪੀਓ, ਬਹੁਤ ਹੀ ਟੇਸਟੀ ਲੱਗਦੀ ਹੈ। ਚੀਆ ਸੀਡ ਤੁਹਾਨੂੰ ਕਰਿਆਨਾ ਸਟੋਰ ਤੋਂ ਵੀ ਤੁਸੀਂ ਲਿਆ ਸਕਦੇ ਹੋ, ਠੀਕ ਹੈ। ਵਧੀਆ ਗਰੋਸਰੀ ਵਾਲੀ ਕਰਿਆਨਾ ਸਟੋਰ ਹੁੰਦਾ ਨਾ, ਉੱਥੋਂ ਵੀ ਮਿਲ ਜਾਂਦੇ ਨੇ। ਆਨਲਾਈਨ ਤੁਸੀਂ ਮੰਗਵਾਓਗੇ ਤਾਂ ਉਦੋਂ ਵਧੀਆ, ਆਨਲਾਈਨ ਥੋੜ੍ਹਾ ਸਸਤਾ ਪੈ ਜਾਂਦਾ ਹੈ। ਤੇ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਅਗਰ ਤੁਸੀਂ ਮੰਗਾਉਣਾ ਚਾਹੁੰਦੇ ਤਾਂ ਮੰਗਾ ਸਕਦੇ ਹੋ। ਮੇਰੇ ਲਿੰਕ ਤੋਂ ਤੁਹਾਨੂੰ ਘੱਟ ਹੀ ਰੇਟ ਮਿਲੇਗਾ। ਡੇਢ ਸੌ 'ਚ ਚਾਰ ਬੀਜ ਮਿਲ ਜਾਣਗੇ। ਜੇ ਅਗਰ ਤੁਸੀਂ ਇਕੱਲਾ ਲੈਣਾ ਚਾਹੁੰਦੇ ਹੋ ਤਾਂ ਚੌਂਹਠ ਰੁਪਏ ਦਾ ਪੈਕਟ ਹੈ, ਇਕੱਲਾ ਤੁਹਾਨੂੰ ਮਿਲ ਜਾਏਗਾ। ਇੱਕ ਮੈਂ ਇਕੱਲੇ ਦਾ ਵੀ ਲਿੰਕ ਪਾ ਦੇਵਾਂਗੀ ਔਰ ਜਿਹੜੀ ਮੈਂ ਚਾਰ ਬੀਜ ਮੰਗਵਾਏ ਨੇ ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਡਿਸਕ੍ਰਿਪਸ਼ਨ ਚੈੱਕ ਕਰ ਲਿਓ, ਉਹਦੇ ਵਿੱਚ ਜਾ ਕੇ ਕਲਿੱਕ ਕਰਕੇ ਤੇ ਤੁਸੀਂ ਆਪਣਾ ਇਹ ਮੰਗਵਾ ਸਕਦੇ ਹੋ। ਬਹੁਤ ਹੀ ਈਜ਼ੀ ਤਰੀਕੇ ਨਾਲ ਤੁਹਾਡੇ ਕੋਲ ਦੂਜੇ ਤੀਜੇ ਦਿਨ ਤੁਹਾਡੇ ਘਰ ਆ ਜਾਏਗਾ। ਬਹੁਤ ਹੀ ਸਵਾਦ ਹੈ ਡਰਿੰਕ, ਠੀਕ ਹੈ। ਤੇ ਇਹ ਡਰਿੰਕ ਜਿਹੜੀ ਹੈ ਜ਼ਰੂਰ ਪੀਓ, ਜਿਨ੍ਹਾਂ ਨੂੰ ਚਾਹੀਦਾ ਕਿ ਅਸੀਂ ਖੂਬਸੂਰਤ ਰਹੀਏ, ਸਾਡੀ ਰਿੰਕਲ ਫਰੀ ਤਵਚਾ ਰਵੇ, ਸਾਡੇ ਕੋਈ ਛਾਈ ਨਾ ਹੋਵੇ, ਸਾਡੇ ਕੋਈ ਦਾਗ ਧੱਬਾ ਨਾ ਹੋਵੇ। ਜਿਨ੍ਹਾਂ ਦੇ ਹੋਏ ਪਏ ਨੇ ਠੀਕ ਹੋ ਜਾਣਗੇ, ਠੀਕ ਹੈ। ਡੇਲੀ ਪੀਣਾ ਸ਼ੁਰੂ ਕਰ ਦਿਓ, ਫਿਰ ਦੇਖਿਓ। ਜੋ ਵੀ ਮੈਂ ਦੱਸਦੀ ਹਾਂ, ਬਸ ਮੈਂ ਮੈਂ ਤਾਂ ਸਾਰਾ ਕੁਝ ਖਾਂਦੀ ਪੀਂਦੀ ਰਹਿੰਦੀ ਹਾਂ, ਜੂਸ ਪੀਂਦੀ ਰਹਿੰਦੀ ਹਾਂ, ਆਹ ਵਾਲੇ ਪਾਣੀ ਪੀਂਦੀ ਰਹਿੰਦੀ ਹਾਂ, ਮਤਲਬ ਕਿ ਫੇਸ ਪੈਕ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਲਗਾਉਂਦੀ ਰਹਿੰਦੀ ਹਾਂ, ਠੀਕ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਧਿਆਨ ਰੱਖੋ, ਆਪਣੀ ਖੂਬਸੂਰਤੀ ਨੂੰ ਬਰਕਰਾਰ ਰੱਖੋ, ਫਿਰ ਦੇਖਿਓ ਤੁਸੀਂ ਕਿੰਨੇ ਸੋਹਣੇ ਤੇ ਕਿੰਨੇ ਖੂਬਸੂਰਤ ਲੱਗੋਗੇ। ਉਮਰ ਤੁਹਾਡੀ ਪੰਜਾਹ ਸਾਲ ਵੀ ਹੋਵੇਗੀ ਨਾ, ਜਦੋਂ ਤੁਸੀਂ ਆਪਣੀ ਡਾਈਟ ਦਾ ਧਿਆਨ ਲੱਗ ਗਏ ਨਾ ਰੱਖਣਾ, ਤੁਸੀਂ ਤੀਹ ਸਾਲ ਦੇ ਲੱਗੋਗੇ। ਇੱਦਾਂ ਲੱਗੇਗਾ ਕਿ ਤੁਹਾਡੀ ਏਜ ਜਿਹੜੀ ਹੈ ਨਾ ਘੱਟ ਗਈ ਹੈ ਤੇ ਤੁਸੀਂ ਤੀਹ ਸਾਲ ਦੇ ਹੋ ਗਏ, ਜਵਾਨ ਹੋ ਗਏ, ਖੂਬਸੂਰਤ ਹੋ ਗਏ। ਅੱਖਾਂ ਧਾਸੀਆਂ ਵਿੱਚ ਤਾਂ ਉਹ ਵੀ ਠੀਕ ਹੋ ਜਾਣਗੀਆਂ। ਤੁਹਾਡੇ ਆਹ ਚੀਜ਼ਾਂ ਤੇ ਵੱਟ ਪੈ ਗਏ ਨੇ, ਆਹ ਚੀਜ਼ਾਂ ਤੇ ਰਿੰਕਲ ਆਉਣੇ ਸ਼ੁਰੂ ਹੋ ਗਏ ਨੇ, ਆਹ ਸਕਿਨ ਲਟਕ ਰਹੀ ਹੈ, ਤਾਂ ਇਹਦੇ ਨਾਲ ਚੀਆ ਸੀਡ ਦੇ ਨਾਲ ਸਾਰੀ ਹੀ ਠੀਕ ਹੋ ਜਾਵੇਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਆਪਣੇ ਨਾਮ ਲਿਖਦੇ ਰਹਿਣਾ ਵੀਡੀਓ ਵਿੱਚ, ਤਾਂ ਕਿ ਮੈਂ ਅਗਲੀ ਵੀਡੀਓ ਵਿੱਚ ਤੁਹਾਡਾ ਨਾਮ ਬੋਲ ਸਕਾਂ ਤੇ ਤੁਹਾਨੂੰ ਵੀ ਖੁਸ਼ੀ ਹੋਵੇ ਤੇ ਮੈਨੂੰ ਵੀ ਖੁਸ਼ੀ ਹੋਵੇ ਕਿ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਮੈਨੂੰ ਦੇਖ ਰਹੀਆਂ ਨੇ। ਚਲੋ ਜੀ, ਫਿਰ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਜਿਹੜੀ ਹੈ ਨਾ, ਆਪਣੇ ਜਿਹੜੇ ਹੇਅਰ ਹੁੰਦੇ ਨੇ ਨਾ, ਅਨਵਾਂਟਡ ਹੇਅਰ ਜਿਹੜੇ ਹੁੰਦੇ ਨੇ ਛੋਟੇ ਛੋਟੇ ਹੈ ਨਾ ਫੇਸ ਤੇ, ਉਹਨਾਂ ਵਾਸਤੇ ਹੋਵੇਗੀ, ਕਿਸ ਤਰੀਕੇ ਨਾਲ ਆਪਾਂ ਰਿਮੂਵ ਕਰ ਸਕਦੇ ਹਾਂ ਘਰੇ ਹੀ, ਉਹ ਵਾਲੀ ਆਪਾਂ ਰੈਮਡੀ ਤੁਹਾਡੇ ਨਾਲ ਇਸ ਜ਼ਰੂਰ ਸ਼ੇਅਰ ਕਰਾਂਗੇ ਤੇ ਵੀਡੀਓ ਦਾ ਇੰਤਜ਼ਾਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ। ਤੇ ਰਾਤ ਨੂੰ ਵੀਡੀਓ ਹੋਵੇਗੀ ਇੱਕ ਮਸਾਜ ਤੇ, ਉਹ ਵੀ ਤੁਸੀਂ ਜ਼ਰੂਰ ਦੇਖਣਾ, ਠੀਕ ਹੈ ਜੀ। ਫਿਰ ਮਿਲਦੇ ਹਾਂ ਜੀ, ਬਾਏ ਬਾਏ।